ਕੈਨੇਡਾ ਦੀ ਬੇਰੁਜ਼ਗਾਰੀ ਦਰ ਛੇ ਪੁਆਇੰਟ ਚਾਰ ਫੀਸਦੀ ਤੇ ਸਥਿਰ ਰਹੀ। ਜੁਲਾਈ ਵਿੱਚ ਅਰਥ ਵਿਵਸਥਾ ਨੇ ਲਗਭਗ ਅਠਾਈ ਸੌ ਨੌਕਰੀਆਂ ਗਵਾਈਆਂ। ਇੱਕ ਨਰਮ ਮਾਨਸਿਕ ਰੀਡਿੰਗ ਤੋਂ ਅਰਥਸ਼ਾਸਤਰੀਆਂ ਨੇ ਅੰਦਾਜ਼ਾ ਲਗਾਇਆ ਹੈ ਕਿ bank of canada ਦੁਆਰਾ ਲਗਾਤਾਰ ਵਿਆਜ ਦਰਾਂ ਵਿੱਚ ਕਟੌਤੀ ਕਰਨ ਦਾ ਰਾਹ ਪੱਧਰਾ ਹੋ ਰਿਹਾ ਹੈ। statistics canada ਨੇ ਸ਼ੁੱਕਰਵਾਰ ਨੂੰ ਕਿਹਾ ਕਿ ਕੈਨੇਡਾ ਦੀ ਅਰਥ ਵਿਵਸਥਾ ਨੇ ਜੁਲਾਈ ਵਿੱਚ ਅਠਾਈ ਸੌ ਨੌਕਰੀਆਂ ਗਵਾਈਆਂ, ਜਦੋਂ ਕਿ ਬੇਰੁਜ਼ਗਾਰੀ ਦੀ ਦਰ ਛੇ ਪੁਆਇੰਟ ਚਾਰ ਫੀਸਦੀ ਤੇ ਕੋਈ ਬਦਲਾਅ ਨਹੀਂ ਕੀਤਾ ਗਿਆ। ਥੋਕ ਅਤੇ ਪਰਚੂਨ ਵਪਾਰ ਵਿੱਚ ਨੌਕਰੀਆਂ ਘਟੀਆਂ, ਜਿਸ ਨੇ ਚਾਲੀ ਹਜ਼ਾਰ ਨੌਕਰੀਆਂ ਛੱਡੀਆਂ। ਵਿੱਤ, ਬੀਮਾ, ਰੀਅਲ ਅਸਟੇਟ, ਕਿਰਾਏ ਅਤੇ ਲੀਜ਼ਿੰਗ ਵਿੱਚ, ਜਿਸ ਨਾਲ ਪੰਦਰਾਂ ਹਜ਼ਾਰ ਨੌਕਰੀਆਂ ਘਟੀਆਂ। ਜਨਤਕ ਪ੍ਰਸ਼ਾਸਨ ਅਤੇ ਆਵਾਜਾਈ ਅਤੇ ਵੇਅਰਹਾਊਸਿੰਗ ਅਤੇ ਉਪਯੋਗਤਾਵਾਂ ਨੇ ਨੌਕਰੀਆਂ ਦੇ ਲਾਭ ਦੇਖੇ। ਜੁਲਾਈ ਵਿੱਚ ਨਿੱਜੀ ਖੇਤਰ ਦੇ ਕਰਮਚਾਰੀਆਂ ਦੀ ਗਿਣਤੀ ਵਿੱਚ ਚਾਲੀ ਹਜ਼ਾਰ ਦੀ ਕਮੀ ਆਈ ਹੈ। ਹਾਲਾਂਕਿ ਪਿਛਲੇ ਸਾਲ ਇਸ ਸਮੇਂ ਦੇ ਮੁਕਾਬਲੇ ਨਿੱਜੀ ਖੇਤਰ ਦੇ ਰੋਜ਼ਗਾਰ 'ਚ ਜ਼ੀਰੋ ਪੁਆਇੰਟ ਛੇ ਫੀਸਦੀ ਦਾ ਵਾਧਾ ਹੋਇਆ ਹੈ। ਜਨਤਕ ਖੇਤਰ ਦੇ ਕਰਮਚਾਰੀਆਂ ਦੀ ਗਿਣਤੀ ਵਿੱਚ ਚਾਲੀ ਹਜ਼ਾਰ ਦਾ ਵਾਧਾ ਹੋਇਆ ਤੇ ਬਾਰਾਂ ਮਹੀਨੇ ਪਹਿਲਾਂ ਦੇ ਮੁਕਾਬਲੇ ਰੋਜ਼ਗਾਰ ਵਿੱਚ ਚਾਰ ਪੁਆਇੰਟ ਅੱਠ ਫੀਸਦੀ ਦਾ ਵਾਧਾ ਹੋਇਆ। ਬੇਰੁਜ਼ਗਾਰੀ ਦੀ ਦਰ ਹਾਲ ਹੀ ਦੇ ਪ੍ਰਵਾਸੀਆਂ ਲਈ ਕੈਨੇਡਾ ਵਿੱਚ ਪੈਦਾ ਹੋਏ ਲੋਕਾਂ ਨਾਲੋਂ ਵੱਧ ਗਈ ਹੈ। ਖਾਸ ਤੌਰ ਤੇ ਪ੍ਰਵਾਸੀ ਨੌਜਵਾਨ ਪ੍ਰਭਾਵਿਤ ਹੋਏ ਹਨ। ਬਾਅਦ ਵਾਲੇ ਸਮੂਹ ਲਈ ਬੇਰੁਜ਼ਗਾਰੀ ਦੀ ਦਰ ਜੁਲਾਈ ਵਿੱਚ ਬਾਈ ਪੁਆਇੰਟ ਅੱਠ ਪ੍ਰਤੀਸ਼ਤ ਸੀ, ਜੋ ਕਿ ਇਸ ਸਾਲ ਪਹਿਲਾਂ ਨਾਲੋਂ ਅੱਠ ਪੁਆਇੰਟ ਛੇ ਪ੍ਰਤੀਸ਼ਤ ਅੰਕ ਵੱਧ ਹੈ। ਪੰਦਰਾਂ ਤੋਂ ਚੌਵੀ ਸਾਲ ਦੇ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ ਜੁਲਾਈ ਵਿੱਚ ਚੌਦਾਂ ਪੁਆਇੰਟ ਦੋ ਪ੍ਰਤੀਸ਼ਤ ਸੀ, ਜੋ ਕਿ ਪਿਛਲੇ ਮਹੀਨੇ ਨਾਲੋਂ ਜ਼ੀਰੋ ਪੁਆਇੰਟ ਸੱਤ ਪ੍ਰਤੀਸ਼ਤ ਅੰਕ ਵੱਧ ਹੈ। ਸਤੰਬਰ ਦੋ ਹਜ਼ਾਰ ਬਾਰਾਂ ਤੋਂ ਬਾਅਦ ਦੇਖੀ ਗਈ ਇਹ ਸਭ ਤੋਂ ਉੱਚੀ ਦਰ ਹੈ। ਇਸੇ ਤਰ੍ਹਾਂ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਨੌਜਵਾਨਾਂ ਲਈ ਬੇਰੁਜ਼ਗਾਰੀ ਦਰ ਜੁਲਾਈ ਵਿੱਚ ਸਤਾਰਾਂ ਪੁਆਇੰਟ ਦੋ ਪ੍ਰਤੀਸ਼ਤ ਸੀ, ਜੋ ਕਿ statistics canada ਨੇ ਦੋ ਹਜ਼ਾਰ ਨੌ ਤੋਂ ਬਾਅਦ ਜੁਲਾਈ ਲਈ ਸਭ ਤੋਂ ਉੱਚੀ ਦਰ ਰਹੀ, ਕੋਵਿਡ ਉੱਨੀ ਮਹਾਮਾਰੀ ਦੀ ਪਹਿਲੀ ਗਰਮੀ ਨੂੰ ਛੱਡ ਕੇ। ਲੇਬਰ ਮਾਰਕੀਟ ਨੰਬਰ ਪਿਛਲੇ ਸਾਲ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਵਾਪਸ ਆਉਣ ਵਾਲੇ ਨੌਜਵਾਨ ਵਿਦਿਆਰਥੀਆਂ ਲਈ ਕੁਝ ਬਹੁਤ ਜ਼ਿਆਦਾ ਮੁਸ਼ਕਲ ਗਰਮੀਆਂ ਦੀ ਨੌਕਰੀਆਂ ਦੀ ਮਾਰਕੀਟ ਨੂੰ ਦਰਸਾਉਂਦੇ ਹਨ। ਦੱਸ ਦਈਏ ਕਿ ਸ਼ੁੱਕਰਵਾਰ ਨੂੰ ਜਾਰੀ ਅੰਕੜਿਆਂ ਅਨੁਸਾਰ ਸਭ ਤੋਂ ਵੱਧ ਮਹੀਨਾਵਾਰ ਗਿਰਾਵਟ ਥੋਕ ਪਰਚੂਨ ਵਪਾਰ, ਵਿੱਤ, ਰੀਅਲ ਅਸਟੇਟ ਅਤੇ ਬੀਮਾ ਵਿੱਚ ਆਈ ਹੈ। ਸਭ ਤੋਂ ਵੱਧ ਮਾਨਸਿਕ ਲਾਭ ਜਨਤਕ ਪ੍ਰਸ਼ਾਸਨ ਅਤੇ ਆਵਾਜਾਈ ਅਤੇ ਵੇਅਰਹਾਊਸਿੰਗ ਵਿੱਚ ਕੇਂਦਰਿਤ ਸਨ, ਜ਼ਿਆਦਾਤਰ ਮਈ ਅਤੇ ਜੂਨ ਵਿੱਚ ਰਿਪੋਰਟ ਕੀਤੇ ਗਏ ਨੁਕਸਾਨ ਦੀ ਪੂਰਤੀ ਕਰਦੇ ਹਨ। ਸਾਲਾਨਾ ਆਧਾਰ ਤੇ ਪਿਛਲੇ ਸਾਲ ਜੁਲਾਈ ਦੇ ਮੁਕਾਬਲੇ ਤਿੰਨ ਲੱਖ ਤੋਂ ਵੱਧ ਨੌਕਰੀਆਂ ਵਧੀਆਂ ਸਨ। ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਨੌਜਵਾਨਾਂ ਵਿੱਚ ਬੇਰੁਜ਼ਗਾਰੀ ਦਰ ਜੂਨ ਵਿੱਚ ਤੇਰਾਂ ਪੁਆਇੰਟ ਪੰਜ ਪ੍ਰਤੀਸ਼ਤ ਤੋਂ ਵੱਧ ਕੇ ਚੌਦਾਂ ਪੁਆਇੰਟ ਦੋ ਪ੍ਰਤੀਸ਼ਤ ਹੋ ਗਈ ਹੈ। ਮਹਾਮਾਰੀ ਸਾਲ ਨੂੰ ਛੱਡ ਕੇ ਸਤੰਬਰ ਦੋ ਹਜ਼ਾਰ ਬਾਰਾਂ ਤੋਂ ਬਾਅਦ ਨੌਜਵਾਨਾਂ ਦੀ ਬੇਰੁਜ਼ਗਾਰੀ ਦੀ ਦਰ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਹੈ। ਵਾਪਸ ਆਉਣ ਵਾਲੇ ਵਿਦਿਆਰਥੀਆਂ ਲਈ ਬੇਰੁਜ਼ਗਾਰੀ ਦਰ ਸਤਾਰਾਂ ਪੁਆਇੰਟ ਦੋ ਪ੍ਰਤੀਸ਼ਤ ਤੇ ਹੋਰ ਵੀ ਉੱਚੀ ਸੀ, ਜੋ ਕਿ ਮਹਾਂਮਾਰੀ ਨੂੰ ਛੱਡ ਕੇ ਦੋ ਹਜ਼ਾਰ ਨੌਂ ਤੋਂ ਬਾਅਦ ਜੁਲਾਈ ਮਹੀਨੇ ਵਿੱਚ ਸਭ ਤੋਂ ਉੱਚਾ ਪੱਧਰ ਹੈ। statistics canada ਨੇ ਨੌਜਵਾਨਾਂ ਦੀ ਬੇਰੁਜ਼ਗਾਰੀ ਦੇ ਪੱਧਰ ਨੂੰ ਇਸ ਸਾਲ ਗਰਮੀਆਂ ਦੀਆਂ ਨੌਕਰੀਆਂ ਦੇ ਇੱਕ ਬਹੁਤ ਜ਼ਿਆਦਾ ਮੁਸ਼ਕਲ ਬਾਜ਼ਾਰਾਂ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਅਰਥਸ਼ਾਸਤਰੀਆਂ ਦੁਆਰਾ ਸਾਂਝਾ ਕੀਤਾ ਗਿਆ ਇੱਕ ਵਿਚਾਰ ਹੈ। ਅਤੇ ਹੁਣ ਰੁਕੀਆਂ ਨੌਕਰੀਆਂ ਦੀ ਮਾਰਕੀਟ ਨੇ ਬੈਂਕ ਆਫ ਕੈਨੇਡਾ ਲਈ ਵਿਆਜ ਦਰਾਂ ਵਿੱਚ ਕਟੌਤੀ ਕਰਨ ਦਾ ਰਾਹ ਪੱਧਰਾ ਕਰ ਦਿੱਤਾ ਹੈ।